ਟਰੈਕਟਰਾਂ ਦੀ ਕਰਦੇ ਕਰ ਇੱਥੇ ਟਰੈਕਟਰ ਤੋਂ ਚੱਕੀਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ। ਲੋ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਨਾ ਆਪਾਂ ਇੱਧਰ ਪਹੁੰਚੇ ਹੋਏ ਆਂਗੇ ਭਾਦਸੋਂ ਏਰੀਏ ਦੇ ਵਿੱਚ। ਤੁਹਾਡੇ ਵਾਸਤੇ ਬੜੇ ਸਸਤੇ ਅੱਜ ਨਾ ਟਰੈਕਟਰ ਦਿਖਾਉਣੇ ਆ, ਘੈਂਟ ਕੰਡੀਸ਼ਨਾਂ ਦੇ ਹੋਣਗੇ, ਫੁੱਲ ਗਾਰੰਟੀ ਵਾਲੇ ਹੋਣਗੇ। ਸੋ ਚਲਦੇ ਚਲਦੇ ਲਾਈਵ ਨੂੰ ਸ਼ੇਅਰ ਕਰ ਦਿਓ ਜੀ। ਪਹਿਲਾਂ ਤਾਂ ਤੁਸੀਂ ਸੱਜਣੋ ਹੈਰਾਨ ਰਹਿ ਜਾਓਗੇ ਅੱਜ, ਤੇ ਫੁੱਲ ਡਿਸਕਾਊਂਟ ਹੋਣੇ ਆ ਹਰ ਇੱਕ ਟਰੈਕਟਰ ਦੇ ਵਿੱਚੋਂ। ਕੇਰਾਂ ਨਾ ਤੁਹਾਡੀ ਥੋੜੀ ਝਾਤੀ ਮਰਵਾ ਦਈਏ। ਜਿਵੇਂ ਆਹ ਟਰਾਲੀ ਖੜੀ ਹੈ ਜੀ, ਇਹਦਾ 14 ਫੁੱਟ ਹੈਗੀ ਆ ਲੰਬਾਈ ਤੇ 14 7 ਜਿਵੇਂ ਸਾਈਜ਼ ਹੈ ਇਹਦਾ, ਤੇ ਬਹੁਤ ਘੈਂਟ ਕੰਡੀਸ਼ਨ ਦੀ ਨਵੀਆਂ ਵਰਗੀ ਟਰਾਲੀ ਹੈ। ਸੱਜਣੋ, ਜੇ ਇਹਦੇ ਰੇਟ ਦੀ ਗੱਲ ਕਰੀਏ ਨਾ, ਤੁਹਾਨੂੰ ਬਹੁਤ ਜਾਇਜ਼ ਰੇਟਾਂ ਦੇ ਵਿੱਚ ਇਹ ਟਰਾਲੀ ਦੇ ਦੇਣੀ ਹੈ। ਤੁਸੀਂ ਜੇ ਇਹਦਾ ਅੰਦਾਜ਼ਾ ਲਾਓਗੇ, ਤੁਸੀਂ ਇਹ ਸੋਚਦੇ ਹੋਵੋਗੇ ਵੀ ਘੱਟ ਤੋਂ ਘੱਟ ਇਹਦਾ 2.5 ਪੌਣੇ 3 ਲੱਖ ਰੁਪਏ ਮੰਗਣਗੇ, ਪਰ ਅੱਧ ਰੇਟ ਦੇ ਵਿੱਚ ਟਰਾਲੀ ਦੇਵਾਂਗੇ ਤੁਹਾਨੂੰ, ਇੰਨਾ ਕੁ ਦੱਸ ਦਿੰਦਾ। ਬਾਕੀ ਰੇਟ ਮੌਕੇ ਤੇ ਹੋਊਗਾ। ਕੇਰਾਂ ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਕਰ ਦਿਓ, ਤੁਹਾਡੀ ਬਾਈ ਨਾਲ ਗੱਲ ਕਰਵਾਵਾਂਗੇ। ਤੇ ਇਧਰਲੇ ਪਾਸੇ ਖੜੇ ਨੇ ਸੱਜਣੋ ਬਿਲਕੁਲ ਜਾਇਜ਼ ਰੇਟਾਂ ਦੇ ਟਰੈਕਟਰ। ਆ ਤਵੀਆਂ ਪਈਆਂ ਨੇ ਧਰਮੇ ਦਿਖਾਈ। ਲੈ ਮਿੱਤਰੋ, ਜਿੰਨਾ ਤੁਸੀਂ ਅੰਦਾਜ਼ਾ ਲਾਓਗੇ ਨਾ, ਐਦੋਂ ਅੱਧੇ ਰੇਟ ਦੇ ਵਿੱਚ ਯਾਰ ਤੁਹਾਨੂੰ ਸੰਦ ਦੇ ਦਾਂਗੇ, ਬਸ ਤੁਹਾਡੇ ਨਾਲ ਇੰਨਾ ਕੁ ਵਾਅਦਾ। ਉਹ ਦਿਖਾ ਗਿਆ ਧਰਮੇ ਉਧਰ ਵੀ ਕਿੰਨੇ ਟਰੈਕਟਰ ਖੜੇ ਆ। ਜਿੰਨੇ ਵੀ ਸੱਜਣ ਜੁੜੀ ਜਾਂਦੇ ਬਾਈ, ਸ਼ੇਅਰ ਕਰ ਦਿਓ ਕਰਾਂ ਚੱਲਦੇ ਚੱਲਦੇ ਲਾਈਵ ਨੂੰ। ਬਹੁਤ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਹੁੰਦੇ ਆ ਬਾਈ ਉਹਨਾਂ ਲਵੇ, ਤੇ ਮਿਲਣਗੇ ਵੀ ਜਾਇਜ਼ ਰੇਟ ਦੇ ਵਿੱਚ। ਤੇ ਜਿਵੇਂ ਆਹ ਖੜਾ ਹੈ ਨਾ 855, ਦੇਖੋ ਇਹ ਮਾਡਲ 2012 ਤੇ ਬਹੁਤ ਘੱਟ ਚੱਲੇ ਹੋਏ ਟਰੈਕਟਰ ਨੇ ਸੱਜਣੋ। ਇਧਰਲੇ ਪਾਸੇ ਆ ਗਿਆ ਮਹਿੰਦਰਾ 605 ਹਨਾ। ਸਿਰਫ ਸ਼ੇਅਰ ਕਰ ਦਿਓ ਕਰਾਂ ਦੇ 2-3 ਮਿੰਟਾਂ ਦਾ ਤੁਹਾਡੇ ਤੋਂ ਇੰਤਜ਼ਾਰ ਕਰਾਉਣੇ, ਉਹ ਤੋਂ ਬਾਅਦ ਨਾ ਇਹਨਾਂ ਦੇ ਰੇਟ ਦੱਸਾਂਗੇ ਵੀ ਟਰਾਲੀ ਕੀ ਰੇਟ ਮਿਲੂ, ਤਵੀਆਂ ਕੀ ਰੇਟ ਮਿਲਣਗੇ, ਹਲ ਕੀ ਰੇਟ ਮਿਲਣਗੇ। ਪਰ ਤੁਹਾਡੇ ਨਾਲ ਇੰਨਾ ਕੁ ਵਾਅਦਾ ਵੀ ਤੁਹਾਨੂੰ ਬਿਲਕੁਲ ਜਾਇਜ਼ ਰੇਟਾਂ 'ਚ ਦੇਣੇ ਆ। ਦੇਖ ਲਓ, ਬਿਲਕੁਲ ਨਵੀਆਂ ਕੰਡੀਸ਼ਨਾਂ ਦੇ ਟਰੈਕਟਰ ਨੇ, ਸਿਰਫ ਇਹ ਗਿਣਤੀ ਦੇ ਘੰਟੇ, ਜਿਵੇਂ ਆਹ ਸਾਰਾ 195 ਘੰਟੇ ਚੱਲਿਆ ਹੋਇਆ ਧਰਮੇ, 195 ਘੰਟੇ ਚੱਲਿਆ ਹੋਇਆ, ਤੇ ਉਹ 252 ਘੰਟੇ ਚੱਲਿਆ ਹੋਇਆ ਸਾਰਾ ਹਨਾ। ਇਧਰਲੇ ਪਾਸੇ ਵੀ ਦਿਖਾ ਕਿੰਨੇ ਟਰੈਕਟਰ ਖੜੇ ਆ। ਮਿੱਤਰੋ, ਪੂਰਾ ਮੇਲਾ ਲੱਗਿਆ ਹੋਇਆ ਦਿੱਤੂਪੁਰ ਜੱਟਾਂ ਦੇ ਵਿੱਚ। ਦੇਖ ਕਰਾਂ, ਦਿਖਾ ਦੇ ਕਰਾਂ ਸਾਰੇ ਟਰੈਕਟਰ। ਸੱਜਣੋ ਜੁੜ ਜੋ ਕਰਾਂ, ਥੋੜਾ ਜਿਹਾ ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਦਿੰਨੇ ਆ। ਹੋ ਗਿਆ। ਤੇ ਲੈ ਹੁਣ ਉਹ ਵੀ ਸਾਹਮਣੇ ਖੜਾ ਫਾਰਮ 60 ਇੱਕ ਦੇਖ ਹਨਾ। ਤੇ ਉਧਰੋਂ ਲੱਗੀ ਸਟਾਰਟ ਕਿ ਇੱਥੋਂ ਸ਼ੁਰੂਆਤ ਕਰ ਦਈਏ?
ਉਰੋਂ ਹੀ ਕਰਦੇ।
ਲੈ ਫਿਰ ਇੱਥੋਂ ਹੀ ਕਰ ਲੈ ਮਿੱਤਰੋ, ਇੱਥੋਂ ਹੀ ਕਰਦੇ ਆ ਸ਼ੁਰੂਆਤ। ਬਈ ਇਹ ਕਿੰਨਾ ਮਾਡਲ ਹੈ ਸੱਤੇ?
ਇਹ 2015 ਮਾਡਲ ਆ ਬਾਈ।
15 ਮਾਡਲ।
ਹਾਂਜੀ।
ਕਿੰਨਾ ਚੱਲਿਆ ਹੋਇਆ ਇਹ?
ਫਸਟ ਓਨਰ ਆ ਇਹ। 2400 ਘੰਟਾ ਚੱਲਿਆ ਹੋਇਆ ਬਾਈ।
ਸਿਰਫ?
ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਨੰਬਰ ਪੰਜਾਬ ਦੀ ਆ?
ਹਾਂ, ਨੰਬਰ ਇਹ ਪੰਜਾਬ ਦਾ ਹੀ ਆ। ਸੋਹਣਾ ਟਰੈਕਟਰ ਆ ਪੂਰਾ।
ਹਾਂਜੀ।
ਅਗਲੇ ਟਾਇਰ ਨਾਲ ਦੇ ਆ।
ਮੂਹਰਲੇ ਟਾਇਰ ਓਕੇ।
ਹਾਂਜੀ।
ਹਾਂਜੀ।
ਤੇ ਪਿਛਲੇ ਦੀਵਾਰ ਦੇ ਆ।
ਦੀਵਾਰ ਦੇ ਨੇ, ਠੀਕ ਹੈ ਜੀ।
90 ਪੈਸੇ।
ਛਤਰੀ ਛੁਤਰੀ ਵੀ ਘੈਂਟ ਲੱਗੀ ਹੋਈ ਹੈ ਨਾ। ਉਸਤਾਦ, ਕਿੰਨੇ ਦਾ ਬਣੂ ਟਰੈਕਟਰ ਇਹ?
ਚਾਬੀ ਫੜ ਕੇ ਫੋਟੋ ਖਿੱਚਣੀ ਸੀ।
ਕਿੰਨੇ ਦਾ ਬਣ ਜੂਗਾ ਜੀ?
ਹੈ ਜੀ।
ਇਹ ਕਿੰਨੇ ਦਾ ਬਣੂ?
ਇਹ ਬਣੂਗਾ, ਆਪਾਂ ਦਵਾਂਗੇ ਜੀ 5 ਲੱਖ ਦਾ।
ਪੂਰੇ 5 ਲੱਖ ਦਾ। ਲੈ ਮਿੱਤਰੋ, ਪੂਰੇ 5 ਲੱਖ ਦਾ ਟਰੈਕਟਰ ਬਣ ਜੂ ਹੁਣ। 15 ਮਾਡਲ ਬਾਈ?
ਹਾਂਜੀ, 15 ਮਾਡਲ।
ਤੇ ਇਹ ਇਸ ਦਾ ਦੋ ਆਪਾਂ 53 10
ਹੈਗਾ 2019 ਮਾਡਲ।
19 ਮਾਡਲ।
ਹਾਂਜੀ, ਹਰਿਆਣਾ ਨੰਬਰ ਆ ਇਹ।
HR number ਆ, ਠੀਕ ਹੈ ਜੀ।
HR number ਆ, ਓਰੀਜਨਲ ਚੱਲਿਆ ਹੋਇਆ, ਨਾਲ ਦੇ ਹੀ ਟਾਇਰ ਨੇ 65 ਕੁ ਪੈਸੇ।
ਠੀਕ ਹੈ ਜੀ।
ਟਰੈਕਟਰ ਦੇ ਤਾਂ ਕਿਤੇ ਚਾਬੀ ਨਹੀਂ ਹੈਗੀ ਬਾਈ ਜੀ। ਆਹ ਦੇਖ ਲਓ, ਨਟ ਨੁਟ ਸਾਰੇ ਸੀਲਡ ਕੱਲ ਹੀ ਲੈ ਕੇ ਆਇਆ, ਹਜੇ ਕਿਤੇ ਕੋਈ ਨਹੀਂ ਕੁਝ ਵੀ ਕਰਿਆ, ਆਪਾਂ ਤਾਂ ਹਜੇ ਧੋਇਆ ਵੀ ਨਹੀਂ ਸਮਾਰ ਕੇ ਵੀਰੇ।
ਸਾਰਾ ਸੀਲ ਟਰੈਕਟਰ। ਠੀਕ ਹੈ ਜੀ।
ਹਾਂਜੀ।
ਤੇ ਇਹ ਤੇ ਕਿੰਨਾ ਡਿਸਕਾਊਂਟ ਹੈ?
ਕਿੰਨਾ ਡਿਸਕਾਊਂਟ ਦੇ ਦਈਏ, ਤੁਸੀਂ ਦੱਸੋ।
ਬਸ ਕਰ ਦੋ ਹਿਸਾਬ ਜੇ ਨਾਲ ਆਪ ਹੀ।
ਹੈ?
ਆਪ ਹੀ ਹਿਸਾਬ ਦੇ ਨਾਲ।
ਇਹ 6,75,000 ਦਾ ਦੇ ਦਾਂਗੇ।
ਇਹ ਜਦੋਂ ਅੱਛਾ, ਨੰਬਰ ਲਵਾ ਕੇ ਦੇ ਦਾਂਗੇ।
ਨੰਬਰ ਲਵਾ ਕੇ ਦੇ ਦਾਂਗੇ ਪੰਜਾਬ। ਹਾਂਜੀ, ਜਿੱਥੇ ਦਾ ਵੀ ਬੰਦਾ, ਆਪਣੇ ਰਿਸ਼ਤੇਦਾਰਾਂ ਤੋਂ ਹੀ ਆਇਆ ਹੋਇਆ ਟਰੈਕਟਰ।
ਓਕੇ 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 ਠੀਕ ਹੈ।
ਹਾਂਜੀ।
ਤੇ ਜਿਹੜਾ 50 ਕਿਲੋਮੀਟਰ ਤੋਂ ਚੱਲ ਕੇ ਉਹਨੂੰ 1000 ਦਾ ਤੇਲ ਤਾਂ ਫਰੀ ਪਵਾ ਕੇ ਦੇਣਾ ਹੀ ਹੈ।
ਤੇਲ ਪਵਾ ਕੇ ਦੇ ਦਾਂਗੇ ਬਾਈ ਜੀ।
ਓਕੇ।
ਕਈ ਤਾਂ ਸਾਤੋਂ ਬਾਈ ਧੱਕੇ ਨਾਲ ਪਵਾ ਲੈਂਦੇ, ਕਹਿੰਦੇ ਨਹੀਂ ਭੱਟੀ ਨੂੰ ਫੋਨ ਕਰਦੇ ਸੀ, ਜਿਹੜੇ ਨੇੜੇ ਵਾਲੇ ਵੀ ਆ।
ਅੱਛਾ, ਮਤਲਬ ਦੂਰ ਵਾਲਿਆਂ ਨੇ ਤਾਂ ਫਾਇਦਾ ਲੈਣਾ ਹੀ ਲੈਣਾ, ਨੇੜੇ ਵਾਲੇ ਫਰੀ ਚ ਆਫਰ ਲੈ
ਵੀਡੀਓ ਤੋਂ ਵੀ ਲੈ ਲੈਂਦੇ ਆ ਕਈ ਵਾਰੀ, ਉਹਨਾਂ ਨੂੰ ਪਤਾ ਹੁੰਦਾ ਵੀ ਕਿਹਾ ਹੋਇਆ। ਫਿਰ ਪਵਾਉਣਾ ਪੈਂਦਾ, ਕਿਆ ਕਰੀਏ।
ਪਵਾਉਣਾ ਪੈਂਦਾ ਹੀ ਆ।
ਹੋਰ ਬਾਈ ਕੀ ਕਰੀਏ।
ਠੀਕ ਆ। ਤੇ ਇਹ ਉਸਤਾਦ ਕਿੰਨੇ ਦਾ ਦੇ ਦਾਂਗੇ 50 50 ਡੀ?
ਇਹ 12 ਮਾਡਲ ਆ ਬਾਈ ਜੀ।
ਓਕੇ।
13 ਦੀ ਕਾਪੀ ਆ।
ਹਾਂਜੀ।
ਟਰੈਕਟਰ ਦੇ ਅੱਧੇ ਟਾਇਰ ਨਾਲ ਦੇ ਨੇ। ਚਾਬੀ ਇਹਦੇ ਵੀ ਨੀ ਕਿਤੇ ਲੱਗੀ ਹੋਈ ਬਾਈ।
ਓਕੇ।
ਪੂਰਾ ਸੀਲਡ ਆ, ਹਾਂਜੀ, ਸਾਰਾ ਸੀਲਡ ਆ ਇਹ ਵੀ ਟਰੈਕਟਰ।
ਠੀਕ ਹੈ ਜੀ।
3000 ਘੰਟਾ ਚੱਲਿਆ ਹੋਇਆ।
3000 ਘੰਟਾ ਚੱਲਿਆ।
ਸੋਹਣਾ ਟਰੈਕਟਰ ਆ ਪੂਰਾ, ਹਾਂਜੀ।
ਓਕੇ ਓਕੇ
ਇਹ ਆਪਾਂ 4 ਲੱਖ ਦਾ ਦੇ ਦਾਂਗੇ ਬਾਈ।
ਲੈ ਮਿੱਤਰੋ, ਪੂਰੇ 4 ਲੱਖ ਦਾ ਟਰੈਕਟਰ ਬਣ ਜੂ ਯਾਰ, ਹਨਾ?
ਹਾਂਜੀ ਹਾਂਜੀ।
ਤੇ ਉਸਤਾਦ ਜਿਹੜਾ ਆ ਖੜਾ ਇਧਰ?
ਇਹ ਇੰਗਲੈਂਡ ਦਾ ਬਾਈ।
ਮਿੱਤਰੋ, ਆਹ ਟਰੈਕਟਰ ਨਾ
276 ਇੰਟਰਨੈਸ਼ਨਲ।
ਓਕੇ।
ਹਾਂਜੀ।
ਇੰਗਲੈਂਡ ਦਾ ਬਣਿਆ ਹੋਇਆ।
ਇੰਗਲੈਂਡ ਦਾ ਬਣਿਆ ਹੋਇਆ, ਪਾਵਰ ਸਟੀਅਰਿੰਗ ਕਰਾਇਆ ਹੋਇਆ, ਡਬਲ ਕਲੱਚ ਕੰਪਨੀ ਵੱਲੋਂ ਇਹ ਪਹਿਲਾਂ ਦਾ ਹੀ।
ਅੱਛਾ, ਡਬਲ ਕਲੱਚ।
ਉਦੋਂ ਦਾ ਹੀ ਬਾਈ ਜੀ, ਹਾਂਜੀ।
70 ਮਾਡਲ ਹੈ।
1970 ਮਾਡਲ ਆ, ਪੰਜਾਬ ਦਾ ਨੰਬਰ ਆ।
ਹਾਂਜੀ।
ਲੁਧਿਆਣਾ ਡਿਸਟ੍ਰਿਕਟ ਦਾ ਹੈ, ਚੱਕ ਪਿੰਡ ਦਾ ਹੈ।
ਓਕੇ।
ਹਾਂਜੀ, ਚੱਕ ਪਿੰਡ ਦਾ, ਚੱਕ ਕਲਾਂ ਦਾ।
ਠੀਕ ਹੈ ਜੀ।
ਕਈ ਵਾਰੀ ਜੇ ਮੇਰਾ ਬਾਈ ਕੋਈ ਵੀਡੀਓ ਦੇਖਦਾ ਹੋਵੇ, ਕਈ ਵਾਰੀ ਅਗਲਾ ਕਹਿੰਦਾ ਪੁਰਾਣਾ ਟਰੈਕਟਰ ਹਨਾ ਸਾਡਾ ਕਿੱਥੇ ਗਿਆ, ਨਹੀਂ ਲੱਭਦਾ।
ਖੰਨੇ ਦੇ ਨੇੜੇ ਪੈ ਜਾਂਦਾ ਨਹੀਂ ਚੱਕ?
ਤਾਂ ਲਿਜਾ ਸਕਦਾ ਬਾਈ ਆਪਣਾ।
ਲੈ ਮਿੱਤਰੋ, ਚੱਕ ਪਿੰਡ ਚੱਕ ਲੁਧਿਆਣੇ ਚ ਨਾਮ ਹੈ ਇਹ।
ਹਾਂ, ਲੁਧਿਆਣਾ ਡਿਸਟ੍ਰਿਕਟ ਚ ਪੈਂਦਾ।
ਹਾਂ, ਪਿੰਡ ਦਿੱਤੂਪੁਰ ਜੱਟਾਂ ਜੀ। ਬਾਈ ਦੱਸਿਓ ਆਪਾਂ ਕਿੱਥੇ ਚ ਖੜੇ ਹਾਂ?
ਪਿੰਡ ਦਿੱਤੂਪੁਰ ਜੱਟਾਂ ਬਾਈ, ਭਾਦਸੋਂ ਜੇ ਸੁਣਿਆ ਹੋਵੇ, ਨਹੀਂ ਪਟਿਆਲਾ ਡਿਸਟ੍ਰਿਕਟ ਪੈ ਜਾਂਦਾ।
ਹਾਂਜੀ।
ਨਾਭਾ ਹੈਗਾ ਆਪਾਂ ਨੂੰ 20 ਕੁ ਕਿਲੋਮੀਟਰ।
ਓਕੇ ਓਕੇ
20 ਕੁ ਕਿਲੋਮੀਟਰ ਸਰਹੰਦ ਆ, 25 ਕੁ ਖੰਨਾ ਹੈ।
ਠੀਕ ਹੈ ਜੀ।
ਤੇ 25 ਕੇ ਪਟਿਆਲਾ।
ਓਕੇ।
ਸੈਂਟਰ ਜੇ ਚ ਪੈ ਜਾਂਦਾ ਆਪਣਾ, ਹਾਂਜੀ।
ਸੈਂਟਰ ਜੇ ਚ ਤੇ ਸੱਜਣੋ,
ਇਹ ਜੇਲ੍ਹ ਕੋਲੋਂ ਰੋਡ ਆਉਂਦਾ ਬਾਈ, ਥਾਪਰ ਕਾਲਜ ਔਰ ਜੇਲ੍ਹ ਦੇ ਵਿਚਾਲੇ ਆਉਂਦਾ। ਜੇ ਇਧਰੋਂ ਆਉਂਦਾ ਕੋਈ, ਇਧਰੋਂ ਜੀਟੀ ਰੋਡ ਸਰਹੰਦ ਤੋਂ ਵੀ ਆ ਸਕਦਾ, ਇਧਰੋਂ ਸੰਗਰੂਰ ਤੋਂ ਵੀ ਆਉਂਦਾ।
ਠੀਕ ਹੈ ਜੀ।
ਹਾਂਜੀ।
ਤੇ ਸੱਜਣੋ, ਤੁਹਾਨੂੰ ਮੈਂ ਵੱਡੀ ਗੱਲ ਦੱਸਦਾ ਬਾਈ ਉਰਾਂ ਦੀ ਨਾ, ਇਹ ਜਿੱਦਾਂ ਟਰੈਕਟਰ ਖਰੀਦਦੇ ਆ ਉਦਾਂ ਹੀ ਟਰੈਕਟਰ ਵੇਚ ਦਿੰਦੇ ਆ, ਹਨਾ ਜੀ?
ਤਕਰੀਬਨ ਹਾਂ ਵੀਰੇ, ਇੱਕ ਅਸੀਂ ਬੰਪਰਾਂ ਦਾ ਟੇਪ ਲਵਾਉਣੇ ਬਸ।
ਕੱਲਾ ਬਾਈ ਉਰੇ ਆ ਬੰਪਰ ਜ਼ਰੂਰ ਥੋੜਾ ਜਿਹਾ ਸੋਹਣਾ ਬਣਾ ਦਿੰਦੇ ਆ।
ਇਹ ਸਾਰੇ ਟਰੈਕਟਰਾਂ ਦੇ ਬੰਪਰ ਪੇਂਟ ਕਰ ਦਿੰਦੇ ਆ ਤੇ ਬੰਪਰਾਂ ਤੇ ਲਵਾ ਦਿੰਦੇ ਆ।
ਤੇ ਹਾਂ, ਉਦਾਂ ਨਹੀਂ ਕਿਸੇ ਤੇ ਕੋਈ ਤੇ ਥੋੜੇ ਜਿਹੇ ਮਾਰਜਨ ਨਾਲ ਹੀ ਦੇ ਦਿੰਦੇ ਆ, ਬਾਕੀ ਸਿਰਫ ਜਿਵੇਂ 5-10 ਹਜ਼ਾਰ ਦੇ
ਹਾਂ ਬਸ ਹੁਣ ਹਜ਼ਾਰ ਬਸ 10 ਬਣ ਗਿਆ, ਬਹੁਤ ਆ ਬਾਈ।
ਬਿਲਕੁਲ ਜੀ।
ਬਸ ਸ਼ੌਂਕ ਹੀ ਆ ਆਪਾਂ ਨੂੰ ਵੀਰੇ।
ਸ਼ੌਂਕ ਹੀ ਆ ਬਾਈ ਉਰਾਂ ਨੂੰ।
ਹਾਂ ਜੀ ਹਾਂ।
ਤੇ ਇਧਰਲੇ ਪਾਸੇ ਆ ਗਿਆ 855, ਹਨਾ ਜੀ?
ਹਾਂ ਜੀ, 800।
ਇਹ ਕਿੰਨੇ ਘੰਟੇ ਚੱਲਿਆ ਹੋਇਆ ਬਾਈ?
ਇਹ ਚੱਲਿਆ ਜੀ 195 ਘੰਟਾ ਚੱਲਿਆ।
ਸਿਰਫ 195 ਘੰਟੇ ਚੱਲਿਆ ਹੋਇਆ। ਤੇ ਮਾਡਲ ਉਸਤਾਦ ਕਿੰਨਾ ਇਹ? 2023?
ਇਹ ਮਾਡਲ ਹੈਗਾ 2023 ਮਾਡਲ ਆ ਬਾਈ, 24 ਦੀ ਕਾਪੀ ਆ।
2000 ਅੱਛਾ ਜੀ।
2023 ਦੇ 6ਵੇਂ ਮਹੀਨੇ ਦਾ। ਦੇਖ ਲਓ ਬਾਈ, ਹਜੇ ਸਰਵਿਸ ਵੀ ਨਹੀਂ ਹੋਈ। ਫਿਲਟਰਾਂ ਦਾ ਵੀ ਦਿਖਾ ਸਕਦਾ ਬਾਈ, ਇਹਦੇ ਤੇ ਵੀ ਦਿਖਾ ਸਕਦਾ, MRF ਲਿਖਿਆ ਪਿਆ ਤੇ ਪਿਛਲੇ ਟਾਇਰਾਂ ਤੇ ਵੀ ਇਦਾਂ ਹੀ ਲਿਖਿਆ ਪਿਆ।
ਦੇਖ ਹਾਂ। ਆਹ ਦੇਖ ਧਰਮ ਲੈ।
ਸੰਗਰੂਰ ਨੰਬਰ ਆ।
ਹਾਂਜੀ,
ਹਾਂਜੀ, ਸੰਗਰੂਰ ਨੰਬਰ ਆ ਬਾਈ। ਐਡਰੈਸ ਲੈ ਕੇ ਬੰਦਾ ਉੱਥੇ ਵੀ ਪਤਾ ਕਰ ਸਕਦਾ ਮਾਲਕ ਤੋਂ ਵੀ ਅਸੀਂ ਮੀਟਰ ਮੂਟਰ ਕੋਈ ਛੇੜਛਾੜ ਤਾਂ ਨਹੀਂ ਕਰੀ।
ਠੀਕ ਹੈ ਜੀ, ਹਾਂਜੀ।
ਹਾਂਜੀ, ਤਾਂ ਕਰਕੇ ਜਮਾ ਨਵਾਂ ਟਰੈਕਟਰ ਆ ਬਾਈ।
ਤੇ ਇਹ ਕਿੰਨੇ, ਇਹਦੀ ਡਿਮਾਂਡ ਕੀ ਹੈ ਉਸਤਾਦ?
ਡਿਮਾਂਡ ਆਪਾਂ ਕਰਦੇ ਹਾਂ 7,90,000।
7,90,000।
90,000, ਬਾਕੀ ਆਪਾਂ ਕਰ ਦਾਂਗੇ ਡਿਸਕਾਊਂਟ ਮੌਕੇ ਤੇ।
ਤੇ ਇਹ ਕਿੰਨੇ ਦਾ ਦੇ ਦਾਂਗੇ ਹੁਣ ਆਪਾਂ ਇਹਨੂੰ?
ਇਹ ਆਪਾਂ ਲਾ ਕੇ ਚੱਲੋ ਬਾਈ ਜੀ, ਦੇ ਦਾਂਗੇ ਇਹ ਆਪਾਂ 7,75,000 ਦਾ ਦੇ ਦਾਂਗੇ।
ਲੈ ਮਿੱਤਰੋ, 7,75,000।
ਨਵਾਂ ਟਰੈਕਟਰ ਆ, ਹਾਰ ਪਾ ਕੇ ਲਿਆ ਸਕਦਾ ਬਾਈ।
ਬਸ ਹਾਂ, ਇਕੱਲੇ ਹਾਰ ਦੀ ਕਮੀ ਆ ਹਨਾ।
ਹਾਂ, ਜੇ ਹਾਰ ਦੀ ਕਮੀ ਆ, ਟਰੈਕਟਰ ਨਵਾਂ, ਬੰਪਰ ਵੀ ਨਹੀਂ ਲਵਾਇਆ ਤੀ ਬਾਈ ਨੇ ਤਾਂ ਆਪਾਂ ਲਵਾਇਆ ਨਾ, ਬੰਪਰ ਵੀ ਆਪਾਂ ਲਵਾਇਆ ਔਰ ਨੰਬਰ ਪਲੇਟ ਲੱਗੀ ਹੋਈ ਜੀ ਬਾਈ।
ਅੱਛਾ, ਬੰਪਰ ਵੀ ਆਪਾਂ ਲਵਾਤਾ। ਓਕੇ ਓਕੇ, ਹਾਂ, 12 13 ਮਾਡਲ ਵੀ ਹੈਗੇ ਵੀਰੇ, ਬਹੁਤ ਬਹੁਤ ਟਰੈਕਟਰ ਨੇ।
ਜਮਾ ਨਵਾਂ ਟਰੈਕਟਰ, 12 ਵੀ ਖੜਾ, 12 ਵੀ ਖੜਾ।
ਤੇ ਆਹ ਉਸਤਾਦ ਕਿੰਨਾ ਮਾਡਲ ਹੈ ਜੀ?
ਇਹ ਆਪਣਾ ਹੈਗਾ ਜੀ 21 ਮਾਡਲ, 21 ਮਾਡਲ ਆ, 670 ਘੰਟੇ ਚੱਲਿਆ ਹੋਇਆ ਟਰੈਕਟਰ ਆ।
2021 ਮਾਡਲ ਹੈ ਸੱਜਣੋ। ਅੱਛਾ,
ਹਾਂਜੀ, ਜੂਜੀ ਗੇਅਰ ਵਾਲਾ ਹੈਗਾ, ਇਹ ਸੁਪਰ ਪਲੱਸ ਆ।
ਸੁਪਰ ਪਲੱਸ ਹੈ। ਓਕੇ
ਹਾਂ, ਸਪੈਸ਼ਲ ਐਡੀਸ਼ਨ ਤੇ ਊਂ ਸਟicker ਲੱਗੇ ਹੋਇਆ ਹੈਗਾ, ਸੁਪਰ ਪਲੱਸ ਆ, ਪਲੱਸ ਆ।
ਓਕੇ ਓਕੇ, ਠੀਕ, ਹਾਂਜੀ,
ਤੇ ਇਹਦੇ ਛਤਰੀ ਤੇ ਮਗਰਾਟ ਉਹੀ ਲਵਾ ਲਿੱਤੀ ਉਹਨਾਂ ਨੇ ਜਦ ਨਵੇਂ ਦੇ ਬਾਈ, ਸਪੈਸ਼ਲ ਐਡੀਸ਼ਨ ਵਾਲੇ।
ਠੀਕ ਹੈ ਜੀ। ਕਿਆ ਬਾਤਾਂ ਨੇ ਯਾਰ।
ਹਾਂ, ਓਰੀਜਨਲ ਲੱਗੇ ਹੋਇਆ ਏਜੰਸੀ ਚੋਂ।
ਓਕੇ ਓਕੇ,
ਹਾਂਜੀ, ਟਾਇਰ ਨਾਲ ਦੇ ਆ ਚਾਰੇ ਤੇ ਟਰੈਕਟਰ ਪੂਰਾ ਸੋਹਣਾ।
ਠੀਕ ਹੈ ਜੀ।
ਇਹ ਮੈਕੋ ਪੰਪ ਵਾਲਾ ਟਰੈਕਟਰ ਆ।
ਓਕੇ ਓਕੇ ਓਕੇ,
ਹਾਂਜੀ ਹਾਂਜੀ, ਤੇ ਪੈਰ ਪੂਰਦਾਨ ਦਿਖਾ ਦੇ ਧਰਮੇ, ਦੇਖ ਲੈ ਜਮਾ ਨਵਾਂ ਪਿਆ ਇਹ ਵੀ ਬਾਈ।
ਬਿਲਕੁਲ ਪੂਰੀ ਚੰਗਾ ਟਰੈਕਟਰ ਆ ਯਾਰ, ਹਨਾ।
ਮੈਂ ਕਹਿੰਦਾ ਚੰਗੇ ਹੀ ਲੈਂਦੇ ਆ ਵੀਰੇ, ਮਾੜਾ ਸਾਨੂੰ ਕੱਟਣਾ ਪੈ ਜਾਂਦਾ, ਨਹੀਂ ਉਦਾਂ ਆਪਾਂ ਟਰੈਕਟਰ ਨਵੇਂ ਹੀ ਲੈਂਦੇ ਆ ਬਾਈ ਸਾਰੇ।
ਅੱਛਾ, ਠੀਕ ਹੈ ਜੀ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ, ਕਿੰਨੇ ਦਾ ਦੇ ਦਈਏ?
ਹਾਂਜੀ ਹਾਂ, ਇਹਦੀ ਡਿਮਾਂਡ ਕਰਦੇ ਆ ਆਪਾਂ 6,90,000।
ਅੱਛਾ ਜੀ, ਮੌਕੇ ਤੇ ਕਿੰਨੇ ਦਾ ਬਣ ਜੂ ਹੁਣ ਇਹ?
ਹਾਂ, ਮੌਕੇ ਤੇ ਆਪਾਂ ਦੇ ਦਾਂਗੇ ਇਹ 6,70,000 ਦਾ ਦੇ ਦਾਂਗੇ।
ਲੈ ਮਿੱਤਰੋ, 6,70,000, ਸਿੱਧਾ 30,000 ਡਿਸਕਾਊਂਟ ਆ ਯਾਰ ਇਹ ਤੇ।
ਹਾਂ ਹਾਂਜੀ ਹਾਂਜੀ ਹਾਂਜੀ, ਇਹ 16 ਮਾਡਲ ਆ ਬਾਈ ਜੀ, 2016 ਮਾਡਲ ਆ, 2400 ਘੰਟੇ ਚੱਲਿਆ ਹੈ ਓਰੀਜਨਲ।
ਤੇ ਉਸਤਾਦ ਜਿਹੜਾ ਇਹ ਹੈਗਾ ਜੌਂਡੀਅਰ? ਓਕੇ, 5310। ਓਕੇ,
ਹਾਂ, ਇਹ ਆਪਣੇ ਰਿਸ਼ਤੇਦਾਰਾਂ ਤੋਂ ਹੀ ਲਿਆ ਹੋਇਆ ਹੈਗਾ, ਹਰਿਆਣਾ ਨੰਬਰ ਆ ਬਾਈ।
ਠੀਕ ਹੈ ਜੀ।
ਨੰਬਰ ਪੰਜਾਬ ਦਾ ਲਵਾ ਕੇ ਦੇ ਦਾਂਗੇ, ਫਸਟ ਓਨਰ ਆ।
ਲਓ, ਓਕੇ, ਠੀਕ ਹੈ ਜੀ।
ਹਾਂ, ਨੰਬਰ ਆਪਾਂ ਲਵਾ ਕੇ ਦੇ ਦਾਂਗੇ, ਹੋਰ ਤਾਂ ਜਿੱਥੇ ਦਾ ਵੀ ਲਵਾਉਣਾ। ਡੈਕ ਲੱਗਿਆ ਨਾਲ, ਛਤਰੀ ਲੱਗੀ ਆ, ਬੇਟ ਪਿਛਲੇ ਬੇਟ ਤਾਂ ਨਹੀਂ ਇਹਦੇ ਨਾਲ, ਇਹਦੇ ਨਹੀਂ ਹੈਗੇ, ਬੇਟ ਨਹੀਂ ਲੱਗੇ।
ਠੀਕ ਹੈ ਜੀ।
ਹਾਂ, ਟਰੈਕਟਰ ਪੂਰਾ ਸੋਹਣਾ ਦੇਖ ਲਓ, ਪੂਰਾ ਚੰਗਾ ਬਾਈ, ਪੂਰਾ ਚੰਗਾ।
ਟਰੈਕਟਰ ਤਾਂ ਚੰਗਾ ਹੀ ਹੈ ਹਨਾ। 2400 ਘੰਟਾ ਚੱਲਿਆ ਹੋਇਆ ਸੀ ਨਾ ਇਹ।
2400 ਘੰਟਾ ਓਰੀਜਨਲ ਚੱਲਿਆ, ਜਿੱਥੇ ਮਰਜ਼ੀ ਚੈੱਕ ਕਰਾ ਸਕਦਾ ਅਗਲਾ ਬਾਈ।
ਓਕੇ, ਤੇ ਇਹ ਕੀ?
ਟਰੈਕਟਰ ਸਾਰਾ ਓਰੀਜਨਲ ਆ, ਕਿਤੋਂ ਵੀ ਨਹੀਂ ਤੁਸੀਂ ਮਾਰ ਸਕਦੇ ਹੋ, ਕਿਤੋਂ ਸਪਰੇਅ ਸਪਰੂ ਕਿਤੇ ਕੁਝ ਨਹੀਂ ਵੱਜਿਆ ਹੋਇਆ ਇਹਦੇ ਬਾਈ।
ਠੀਕ ਹੈ ਜੀ, ਬਿਲਕੁਲ ਜੀ।
ਜੌਨ ਡੀਅਰ ਔਰ ਹਾਲੈਂਡ ਦਾ ਤਾਂ ਰੰਗ ਹੀ ਨਹੀਂ ਖਰਾਬ ਹੁੰਦਾ ਕਿਤੋਂ, ਇਹਨਾਂ ਦਾ ਪੇਂਟ ਹੀ ਬਾਹਲਾ ਵਧੀਆ ਬਾਈ।
ਬਾਕੀ ਸਹੀ ਗੱਲ ਹੈ ਜੀ।
ਟਾਇਰ ਚਾਰੇ ਟਾਇਰ ਨਵੇਂ ਵਰਗੇ, ਮੁਰਲੇ ਧਰਮੇ ਬੜੇ ਪਾਏ ਹੋਏ ਟਾਇਰ ਤੇ ਪਿਛਲੇ ਵੀ ਨਵੇਂ ਵਰਗੇ ਆ, ਤੇ ਸੋਹਣਾ ਟਰੈਕਟਰ ਆ ਪੂਰਾ।
ਉਹ ਸਤੇ।
ਇਹਦਾ ਆਪਾਂ ਕਹਿੰਦੇ ਆ 6 ਲੱਖ 5,75,000,
ਹਾਂਜੀ, 75,000 ਦੇ ਵਿੱਚ ਆਪਾਂ ਨਾਂ ਨੂੰ ਕਰਵਾ ਦਾਂਗੇ।
75 ਚ ਕਰਾ ਕੇ ਦੇ ਦਾਂਗੇ।
ਲੈ ਮਿੱਤਰੋ, 75 ਦੇ ਵਿੱਚ ਨਾਂ ਨੂੰ ਵੀ ਸਾਰਾ ਕੁਝ ਹੋ ਜੂ, ਹਨਾ?
ਨਾਮ ਕਰਾ ਕੇ ਦੇ ਦਾਂਗੇ ਹੋਰ। ਹਾਂਜੀ,
ਤੇ ਉਸਤਾਦ, ਇਹ ਆਪਣਾ ਕਿੰਨਾ ਮਾਡਲ ਹੈ ਜੀ?
ਇਹ ਹੈਗਾ ਜੀ ਮਾਡਲ 2017, ਊਂ 18 ਦਾ ਹੀ ਲੱਗਦਾ, 12ਵੇਂ ਮਹੀਨੇ ਦਾ।
ਓਕੇ, ਕੰਡੀਸ਼ਨ ਤਾਂ ਮੈਨੂੰ ਇਹ ਲੱਗਦਾ ਜਿਵੇਂ ਬਿਲਕੁਲ ਹੀ ਸੋ ਹੁੰਦਾ ਨਾ।
ਚੱਲਿਆ ਹੋਇਆ ਕੁੱਲ 252 ਘੰਟੇ ਆ। ਹੈਗਾ ਹੀ ਨਵਾਂ ਬਾਈ ਇਹ, ਸੈਂਟਰਲ ਗੇਅਰ ਵਾਲਾ, ਸੈਟਲ ਗੇਅਰ ਵਾਲਾ, 57, ਹਾਂਜੀ, 57 ਹਾਊਸ ਪਾਵਰ ਵਾਲਾ ਟਰੈਕਟਰ ਆ।
ਓਕੇ, ਚੇਂਜਰ ਗੇਅਰ ਦੇ ਵਿੱਚ ਸੱਜਣੋ। ਓਕੇ,
ਕਿਉਂਕਿ ਹੁਣ ਇਹ CRD ਆਉਣ ਲੱਗ ਗਏ ਨਾ ਬਾਈ, ਤਾਂ ਕਰਕੇ ਇਹਨਾਂ ਦੀ ਡਿਮਾਂਡ ਵੱਧ ਗਈ।
ਠੀਕ ਹੈ ਜੀ। ਓਕੇ ਓਕੇ, ਤੇ ਕੰਡੀਸ਼ਨ ਐਂ ਲੱਗਦਾ ਬਈ ਜਿਵੇਂ ਘੱਟ ਤੋਂ ਘੱਟ 24 ਮਾਡਲ ਹੁੰਦਾ।
ਹਾਂਜੀ ਹਾਂਜੀ, ਇਧਰੋਂ ਵੀ ਦੇਖ ਲੈ ਤੂੰ, ਪੱਠੀ ਪੁੱਠੀ ਦਿਖਾ ਦੇ ਧਰਮੇ ਹਾਲਾ, ਦੇਖ ਲੈ ਜੇ ਕਿਤੇ ਵੀ ਕੋਈ ਹਜੇ ਸੇਕ ਵੀ ਨਹੀਂ ਲੱਗਿਆ ਹੋਇਆ ਟਰੈਕਟਰ ਦੇ।
ਬਿਲਕੁਲ ਜੀ, ਬਿਲਕੁਲ।
ਆ ਪੈਰਦਾਨ ਦੇਖ ਲੈ, ਮੈਟ ਦੇ ਥੱਲੋਂ ਦੇਖ ਲੈ, ਜਮੀ ਆ ਸਟੀਕਰ ਸਟੂਕਰ ਵੀ ਬਾਈ ਉਦਾਂ ਹੀ ਲੱਗੇ ਪਿਆ ਹਜੇ, ਹੋਰ ਲੱਗੇ ਪਏ ਦੀ ਸੋਚ ਵੀ ਸਾਰੇ ਹਜੇ ਧੋਣ ਧੂਣ ਨਾਲ ਉਤਰੇ।
ਮਿੱਤਰੋ, ਹੋਰ ਵੀ ਗੱਲ ਹੈ, ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਕਰ ਦਿਓ ਤੇ ਚੱਲਦੇ ਚੱਲਦੇ ਲਾਈਵ ਦੇ ਵਿੱਚ ਸੌਦਾ ਵੀ ਕਰ ਸਕਦੇ ਹੋ, ਤੁਹਾਡਾ ਫੁੱਲ ਡਿਸਕਾਊਂਟ ਵੀ ਕਰਵਾ ਦਾਂਗੇ।
ਹਾਂਜੀ, ਫਸਟ ਓਨਰ ਟਰੈਕਟਰ ਆ ਜੀ, ਪਹਿਲੀ ਪਾਰਟੀ ਦਾ, 6,90,000 ਘਟੇ ਬਾਈ ਉਹ।
ਹਾਂ, ਪਹਿਲੀ ਪਾਰਟੀ ਨਾਮ ਆ। ਓਕੇ, ਠੀਕ ਹੈ ਜੀ।
ਟਾਇਰ ਵੀ 90 95 ਪੈਸੇ ਪਿਆ, ਉੱਕਣ ਹੀ ਪਿਆ ਇਹਦੇ ਵੀ।
ਓਕੇ, ਚੌਕੜਾ ਤਾਂ ਨਵੇਂ ਵਰਗਾ ਹੀ ਹੈ, ਹਨਾ?
ਹਾਂ, ਮੈਂ ਕਹਿੰਦਾ ਨਵੇਂ ਹੀ ਆ, ਟਰੈਕਟਰ ਹੀ ਨਵਾਂ ਬਾਈ।
ਬਿਲਕੁਲ ਜੀ।
ਜੇ ਨਾ ਦੱਸ ਮੇਰੇ ਹਿਸਾਬ ਨਾਲ ਤਾਂ ਪਤਾ ਨਹੀਂ ਲੱਗਣਾ ਨਵਾਂ ਲਿਆ ਕਿ ਚੱਲਦਾ ਲਿਆ ਬਾਈ।
ਹਾਂ, ਮੈਂ ਤਾਂ ਉਹੀ ਗੱਲ ਕਰਦਾ, ਮੈਂ ਕਿਹਾ ਲੱਗਦੀ ਆਇਆ ਜਿਵੇਂ 2024 ਮਾਡਲ ਹੁੰਦਾ।
ਹਾਂਜੀ ਹਾਂਜੀ ਹਾਂ,
ਉਸਤਾਦ ਜੀ, ਚ ਡਿਸਕਾਊਂਟ ਕਿੰਨਾ ਕਰ ਦਾਂਗੇ ਆਪਾਂ?
ਡਿਸਕਾਊਂਟ 690 ਦਾ ਕਹਿੰਦੇ ਆ ਬਾਈ, ਆਪਾਂ 675 ਦਾ ਦੇ ਦਾਂਗੇ। ਹੋਰ ਲੋਨ ਇਹਦੇ ਤੇ ਮੇਰੇ ਹਿਸਾਬ ਨਾਲ ਹੋ ਜਾਊਗਾ ਇਹ ਤੇ 5.5 ਲੱਖ ਦਾ।
ਓਕੇ, ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜਾਊਗਾ ਟਰੈਕਟਰ ਤੇ?
ਹਾਂਜੀ, 5.5 ਲੱਖ।
5.5 ਲੱਖ ਦਾ। ਲੈ ਮਿੱਤਰੋ, 5.5 ਲੱਖ ਦਾ ਤਾਂ ਲੋਨ ਹੋ ਜੂ। ਬਾਕੀ ਉੱਚੇ ਮਾਡਲਾਂ ਤੇ ਬਾਈ ਉਹ ਸਾਰਿਆਂ ਤੇ ਲੋਨ ਕਰਵਾਉਂਦੇ ਨੇ ਨਾ ਬਾਈ?
ਹਾਂ, ਸਾਰਿਆਂ ਤੇ ਕਰਾ ਦਿੰਦੇ ਆ, ਉੱਚੇ ਮਾਡਲਾਂ ਤੇ ਤਾਂ ਸਾਰਿਆਂ ਤੇ ਹੀ ਕਰਵਾ ਦਾਂਗੇ।
ਹਾਂ, ਤੇ ਆ ਸੱਜਣ ਜਿਹੜੇ 2012 ਮਾਡਲ ਸਵਰਾਜ ਮੰਗਦੇ ਸੀ, ਆ ਗਿਆ।
ਆ 12 ਪੁੱਛਦੇ ਦੀ ਬਾਈ, ਇਹ 2012 ਮਾਡਲ ਆ,
ਉਸਤਾਦ, ਓਰੀਜਨਲ ਹੀ ਹੈ ਸਾਰਾ ਬਾਈ ਇਹਨੇ ਤਾਂ?
ਸਾਰਾ ਓਰੀਜਨਲ ਆ ਬਾਈ। ਤੂੰ ਪੰਪ ਪੰਪ ਤੇ ਮਾਰਦੇ ਧਰਮੇ, ਕਿਤੇ ਚਾਬੀ ਨਹੀਂ ਹਜੇ ਟਰੈਕਟਰ ਦੇ, ਧੋਣ ਵਾਲਾ ਬਾਈ, ਧੋਇਆ ਵੀ ਨਹੀਂ ਹਜੇ।
ਓਕੇ ਓਕੇ,
ਹਾਂ, ਸੋਹਣਾ ਟਰੈਕਟਰ ਆ, ਇਹਦੀ ਡਿਮਾਂਡ ਹੀ ਇਹਨਾਂ ਦੀ ਸਵਰਾਜ ਦੀ ਬਾਹਲੀ ਆ, ਕਿਆ ਕਰੀਏ।
ਹਾਂ, ਇਹ ਮਾਡਲ ਤਾਂ ਹੈਗਾ ਬਾਈ 2012, ਨੰਬਰ ਇਹ ਤਾਂ ਪੰਜਾਬ ਦਾ ਹੀ ਆ, HR number ਹੈ।
2012 ਮਾਡਲ ਆ ਇਹ, ਨੰਬਰ ਹਰਿਆਣਾ ਇਹ। ਇਹ ਦੋ ਟਰੈਕਟਰ ਅਸੀਂ ਆਪਣੇ ਰਿਸ਼ਤੇਦਾਰਾਂ ਤੋਂ ਲਿਆ ਵੀਰੇ। ਹਾਂ, ਉਹਨਾਂ ਨੇ ਕੰਮ ਕੁੰਮ ਛੱਡਿਆ ਖੇਤੀ ਦਾ, ਉਹਨਾਂ ਤੋਂ ਹੀ ਲਿਆ ਆਪਾਂ, ਨਹੀਂ ਉਹ ਅਸੀਂ ਹਰਿਆਣਾ ਨੰਬਰ ਲੈਂਦੇ ਨਹੀਂ ਹੈਗੇ।
ਅੱਛਾ, ਓਕੇ, ਇੱਕ ਬਾਹਰੇ ਖੜਾ ਜੌਂਡੀਅਰ ਤੇ ਇੱਕ ਇਹ। ਠੀਕ ਹੈ ਜੀ। ਓਕੇ ਓਕੇ ਓਕੇ,
ਹੁਣ ਉਹਨਾਂ ਤੋਂ ਲੈ ਕੇ ਆਏ, ਤਿੰਨ ਟਰੈਕਟਰ ਲਏ ਨੇ ਉਹਨਾਂ ਤੋਂ ਹੀ, ਦੋ ਜੌਂਡੀਅਰ, ਇੱਕ ਸਵਰਾਜ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹ ਕਿੰਨੇ ਦਾ ਬਣ ਜੂ ਵੀਰੇ?
ਇਹ ਆਪਾਂ ਜਾਣੀ ਯਾਰ 375 ਕਹਿੰਦਾ, 365 ਫੂਟ ਦਾ ਦੇ ਦਾਂਗੇ।
ਲੈ ਮਿੱਤਰੋ, 3,65,000 ਦਾ ਬਣ ਜੂ।
ਨੰਬਰ ਨੰਬਰ ਲਵਾ ਕੇ ਦੇ ਦਾਂ, ਕੋਈ ਚੱਕਰ ਨਹੀਂ। ਸਾਰੇ ਫਸਟ ਓਨਰ ਨੇ, ਹਰਿਆਣਾ ਨੰਬਰ ਵੀ ਸੈਕਿੰਡ ਹੀ ਹੋਣਗੇ ਬਸ ਉਰੇ ਆ ਕੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਕੈਸ਼ ਦੇ ਟਰੈਕਟਰ ਨੇ, ਕੋਈ ਲੋਨ ਕੋਈ ਕੁਛ ਨਾ ਜੀ ਨਾ, ਕੋਈ ਕੁਛ ਨਹੀਂ ਹੈਗਾ ਬਾਈ।
ਓਕੇ ਓਕੇ, ਕੋਈ ਲੋਨ ਵੀ ਨਹੀਂ। ਤੇ ਕੰਡੀਸ਼ਨ ਦੇਖੋ ਟਰੈਕਟਰ ਦੀ ਕਿੰਨੀ ਸੋਹਣੀ ਹੈ ਯਾਰ, ਹਨਾ?
ਹਾਂ, ਸੋਹਣਾ ਟਰੈਕਟਰ ਆ ਪੂਰਾ ਬਾਈ।
ਹਾਂ, ਤੇ ਇੱਧਰ ਵੀ ਖੜੇ ਨੇ ਟਰੈਕਟਰ ਸੱਜਣੋ, ਤਾਂ ਆਹ ਬਿਲਕੁਲ ਜਾਇਜ਼ ਰੇਟਾਂ 'ਚ ਬਣ ਦੇ ਦਈਏ ਬਈ ਆਪਾਂ।
ਦੇ ਦੋ ਦੇ ਦੋ ਜਿਹੜਾ ਪੱਟੀ ਸਾਹਿਬ, ਹੁਣ ਕੁਛ ਕਰਕੇ ਤਾਂ ਜਾਏਂਗੇ ਵੀ ਤੁਸੀਂ।
ਹਾਂ, ਇਹ ਕਿੰਨਾ ਮਾਡਲ ਆਇਆ DI 60 ਦਾ?
ਇਹ ਹੈਗਾ 2007 ਮਾਡਲ, ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ।
ਓਕੇ,
ਟਰੈਕਟਰ ਸਾਰਾ ਓਰੀਜਨਲ ਆ, ਫਸਟ ਓਨਰ ਆ।
ਠੀਕ ਹੈ ਜੀ।
ਹਾਂ, ਪੰਪ ਪੁੰਪ ਕਿਤੇ ਚਾਬੀ ਨਹੀਂ ਹੈਗੀ ਹਜੇ ਟਰੈਕਟਰ ਨੂੰ।
ਓਕੇ,
ਮਾਡਲ ਨਹੀਂ ਮਾ, ਪਰ ਉਹ ਮਾਡਲ ਦੇ ਹਿਸਾਬ ਨਾਲ ਚੰਗਾ ਟਰੈਕਟਰ।
ਕੰਡੀਸ਼ਨ ਦਾ ਵੀ ਚੰਗਾ ਟਰੈਕਟਰ।
ਹਾਂ, ਮਾਡਲ ਦੇ ਹਿਸਾਬ ਨਾਲ ਚੰਗਾ ਟਰੈਕਟਰ ਬਾਈ।
ਤੇ ਇਹਦਾ ਬਈ ਕੀ ਮੁੱਲ ਬੜੀ ਹੈ ਸਿਰਫ?
ਇਹ ਆਪਾਂ 2.5 ਲੱਖ ਦਾ ਕਹਿੰਦੇ ਆ ਜੀ। ਹਾਂਜੀ, 2,50,000 ਦੇ, ਹੋਰ 5-7 ਘੱਟ ਦੇ ਦਾਂਗੇ ਬਾਈ।
ਇਹ ਦੇ ਕਿੰਨੇ ਦਾ ਦਈਏ ਹੁਣ ਆਪਾਂ? 240 ਦਾ ਦੇ ਦਈਏ?
ਚੱਲ 240 ਦਾ ਦੇ ਦਾਂਗੇ।
ਲੈ ਮਿੱਤਰੋ, 2,40,000 ਦਾ ਲੈ ਜਿਓ ਹੁਣ। ਤੇ ਜਿਹੜਾ ਆ ਖੜਾ ਜੀ ਸਵਰਾਜ 735?
ਹਾਂਜੀ ਹਾਂਜੀ, ਇਹ ਹੈਗਾ 1900 ਮੈਨੂੰ ਲੱਗਦਾ 88 ਆ, 99 99 ਮਾਡਲ।
99, 99 ਮਾਡਲ।
1999 ਟਰੈਕਟਰ ਸੁੱਕਾ ਬਹੁਤ, ਚਲਾਵੇ ਚਲੂਵੇ ਦਾ ਵਧੀਆ, ਪਰ ਰੇਟ ਦੇ ਹਿਸਾਬ ਨਾਲ ਠੀਕ ਆ।
ਉਹ ਸਾਰਾ ਸੁੱਕਾ ਪਿਆ ਨਾ ਬਾਈ? ਇੰਜਨ ਗੇਅਰ ਦਾ ਵੀ
ਇੰਜਣ ਉਂਜਣ ਦਾ ਤਾਂ ਬਹੁਤ ਵਧੀਆ।
ਓਕੇ।
ਹਾਂਜੀ ਹਾਂ।
ਤੇ ਇਹ ਕਿੰਨੇ ਦਾ ਬਣ ਜੂਗਾ ਜੀ?
ਇਹ ਆਪਾਂ ਦੇ ਦਾਂਗੇ 85,000 ਦਾ।
85,000 ਦਾ।
ਹਾਂ, ਨੰਬਰ ਪੰਜਾਬ ਦਾ।
ਤੇ ਇਹਦਾ ਨੰਬਰ ਪੰਜਾਬ ਦਾ ਹੀ ਹੈ? ਲੈ ਮਿੱਤਰੋ, 85,000 ਰੁਪਏ ਦੀ ਡਿਮਾਂਡ ਹੈ।
ਹਾਂ, ਇਹ 1999 ਮਾਡਲ ਆ ਜੀ, ਫਸਟ ਓਨਰ ਹੈ ਇਹ ਵੀ।
ਤੇ ਜਿਹੜਾ ਆ ਖੜਾ ਬਈ ਇਧਰ? ਓਕੇ।
ਸਾਡੇ ਲੋਕਲ ਹੀ ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਮੁਰਲੇ ਟਾਇਰ ਜਮੇ ਹੀ ਨਵੇਂ ਆ, ਪਿਛਲੇ ਗੋਲ ਆ।
ਮੂਰਲਾ ਜੋੜਾ ਤਾਂ ਜਮੀ ਨਵਾਂ ਪਿਆ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਉਸਤਾਦ ਹੋਊਗਾ?
ਇਹਦਾ 1.85 ਕਹਿੰਦੇ ਆ ਬਾਈ।
1,85,000।
ਹਾਂ, ਓਰੀਜਨਲ ਟਰੈਕਟਰ ਆ ਸਾਰਾ।
ਇਹ ਚੋਂ ਕਿੰਨੇ ਕੁ ਦਾ ਮਾਣ ਕਰ ਦਾਂਗੇ ਆਪਾਂ?
ਮਾਣ 75 ਦਾ ਦੇ ਦਾਂਗੇ।
ਲੈ ਮਿੱਤਰੋ, 10,000 ਡਿਸਕਾਊਂਟ ਇਹ ਚੋਂ ਕਰਾ ਦਿੰਨੇ ਆ।
ਹਾਂ
ਤੇ ਬਾਈ ਜਿਹੜੇ ਆ ਤਵੀਆਂ ਵੀ ਸੇਲ ਨੇ?
ਹਾਂਜੀ, 8-8 ਦੀਆਂ ਤਵੀਆਂ ਨੇ ਪ੍ਰੈਸ਼ਰ ਵਾਲੀਆਂ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਡਿਸਟ੍ਰੀਬਿਊਟਰ ਤੇ ਚੱਲਦੀਆਂ ਨੇ ਨਾ?
ਹਾਂ, ਡਿਸਟ੍ਰੀਬਿਊਟਰ ਤੇ ਚੱਲਦੀਆਂ ਨੇ ਇਹ।
ਓਕੇ।
ਲੋੜ ਨਹੀਂ ਹੈਗੀ, ਉੱਪਰੋਂ ਹੀ ਲਿਫਟ ਤੋਂ ਖੋਲੋ, ਉੱਪਰੋਂ ਹੀ ਬੰਦ ਕਰੋ, ਉਤਰਨ ਦੀ ਲੋੜ ਨਹੀਂ ਪੈਂਦੀ ਬਾਈ।
ਹਾਂ, ਇਹ ਇਹਨਾਂ ਦੀ ਡਿਮਾਂਡ ਬਾਈ?
ਇਹ ਡਿਮਾਂਡ 85,000 ਦੀਆਂ ਕਹਿੰਦੇ ਬਾਈ।
85,000। ਲੈ ਮਿੱਤਰੋ, ਬਾਕੀ ਡਿਸਕਾਊਂਟ ਹਰੇਕ ਦੇ ਵਿੱਚ ਹੋ ਜੂ।
ਹਾਂ, ਕੋਈ ਨਹੀਂ, ਉਹ ਤਾਂ ਕਰਨਾ ਹੀ ਪੈਂਦਾ।
ਤੇ ਆਹ ਟਰਾਲੀ ਦਾ ਕੀ ਸਾਈਜ਼ ਹੈ ਜੀ?
ਟਰਾਲੀ ਇਹ 7 14 ਜੀ, 7 ਚੌੜੀ ਤੇ 14, ਨਵਾਂ ਰੰਗ ਹੋਇਆ ਪਿਆ, ਬੇਦਾਗ ਟਰੈਕਟਰ ਨੇ, 8 8 ਆ ਜੀ, ਬੇਦਾਗ ਟਾਇਰ ਨੇ।
14 7। ਓਕੇ। 10 ਨਟੀ ਹੱਬ ਹੋਊ ਹਨਾ? ਅੱਛਾ, 8 ਨਟੀ ਹੱਬ ਹੈ।
ਹਾਂ
ਤੇ ਵਿੱਚੋਂ ਵੀ ਦਿਖਾ ਮੈਂ ਕਿੰਨੀ ਸੋਹਣੀ ਦਿਖਾ ਫਰਸ਼।
ਹਾਂ, ਸੋਹਣੀ ਰੰਗ ਰੁੰਗ ਮਰਾਇਆ ਹੋਇਆ ਵਿੱਚੋਂ ਵੀ। ਹਾਂ, ਚੰਗੀ ਆ ਟਰਾਲੀ।
ਤੇ ਕਿੰਨੇ ਇੰਚੀ ਚਾਸੀ ਦੇ ਵਿੱਚ ਆ ਬਈ ਇਹ?
ਚਾਸੀ 8 ਇੰਚੀ ਓ ਆ, ਜਾਣੀ ਦਰਮਿਆਨੀ ਟਰਾਲੀ ਆ, ਆਪਾਂ ਹੈਵੀ ਨਹੀਂ ਕਹਿ ਸਕਦੇ।
8 ਇੰਚੀ ਹੈ। ਓਕੇ, ਗੋਲ ਹਿੱਸਾ ਹਨਾ। ਹੂੰ ਹੂੰ
ਹਾਂ, ਕਣਕ ਜੀਰੀ ਵਾਲੀ ਟਰਾਲੀ ਆ।
ਓਕੇ।
ਹਾਂਜੀ ਹਾਂ, ਹਿੱਸਾ ਗੋਲ ਆ।
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ?
ਹਾਂਜੀ ਹਾਂਜੀ। ਇਹਦੀ ਡਿਮਾਂਡ ਆਪਾਂ 1.75 ਦੀ ਦੇ ਦਾਂਗੇ ਬਾਈ।
ਇਹਦੀ ਡਿਮਾਂਡ? ਲੈ ਮਿੱਤਰੋ, 1.75 ਲੱਖ ਦੀ ਟਰਾਲੀ ਬਣ ਜੂ ਹਨਾ।
ਹਾਂ, ਹੁਣ ਇੰਨਾ ਕੁ ਤਾਂ 12-12 ਫੁੱਟੀਆਂ ਦਾ ਰੇਟ ਆ ਫਿਰ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ, ਰੰਗ ਰੁੰਗ ਵੀ ਹੋਇਆ ਪਿਆ ਬਾਈ, 20,000 ਚ ਤਾਂ ਪੇਂਟ ਹੀ ਹੁੰਦਾ।
ਤੇ ਆਹ ਹਲ ਬਈ, ਆ ਵੀ ਵਿਕਾਊ ਨੇ?
ਇਹ ਵੀ ਦੇ ਦਾਂਗੇ, ਇਹ 15,000 ਦੇ ਦੇ ਦਾਂਗੇ ਕਿਸੇ ਮੇਰੇ ਵੀਰ ਨੂੰ ਲੋੜ ਆ।
15,000 ਦੇ।
ਹਾਂ
ਹਾਂ, ਲੈ ਮਿੱਤਰੋ, 15,000 ਦੇ ਹਲ ਲੈ ਜਿਓ ਯਾਰ ਹਨਾ।
ਹਾਂਜੀ ਹਾਂਜੀ।
ਆਹ ਫੋਰ ਟਰੈਕਟਰ ਵੀ ਵਿਕਾਊ ਆ?
ਹਾਂ, ਫੋਰਡ ਖੜਾ, 1995 ਮਾਡਲ ਆ।
1995 ਮਾਡਲ।
ਹਾਂਜੀ ਹਾਂ।
ਇਹ ਕਿੰਨੇ ਦਾ ਦੇ ਦਈਏ?
ਇਹ 1,10,000 ਦਾ, ਟਾਇਰ ਨਵੇਂ ਆ, ਪੂਰਾ ਵਧੀਆ।
ਚੱਲ ਚਲਾ ਵੀ ਤਾਂ ਓਕੇ ਪੂਰਾ। ਦੇਖੋ ਚੌਕੜਾ ਧਰਮੇ ਟਾਇਰਾਂ ਦਾ ਵੀ ਨਵੇਂ ਵਰਗਾ ਹੀ ਆ।
ਹੋਰ ਨਵਾਂ MRF ਦੇ ਟਾਇਰ ਆ ਬਾਈ।
ਨੰਬਰ ਇਹ ਤਾਂ ਪੰਜਾਬ ਦੇ ਹੋਊ ਬਾਈ?
ਨੰਬਰ 50।
ਕਿੰਨੇ ਦਾ ਕਿਹਾ ਸੀ ਇਹ?
ਇੱਕ ਲੱਖ ਦਾ
1,10,000 ਦਾ। ਮਿੱਤਰੋ, 10,000 ਡਿਸਕਾਊਂਟ ਕਰ ਲਿਓ, ਲੱਖ ਕੁ ਦਾ ਹੀ ਦੇ ਦਾਂਗੇ ਯਾਰ।
ਕਰ ਦਾਂਗੇ। ਆਹ ਟਰਾਲੀ ਖੜੀ ਆ, ਇਹ 6 12 ਤੂੜੀ ਵਾਲੀ ਟਰਾਲੀ ਆ।
ਆਹ ਟਰਾਲੀ ਦਾ ਕੀ ਸਾਈਜ਼ ਆ ਬਾਈ? ਓਕੇ, ਇਹ ਕਿੰਨੇ ਦੀ ਦੇਣੀ ਆਪਾਂ ਨੇ?
ਇਹ 65,000 ਦੀ ਦੇ ਦਾਂਗੇ।
ਲੈ ਮਿੱਤਰੋ, 65,000 ਦੀ ਟਰਾਲੀ ਚੱਕੋ ਯਾਰ ਆ ਵੀ।
ਇਹ ਹਲ ਸੰਗਰੀ ਵਾਲੇ ਨੇ ਬਾਈ।
ਅੱਛਾ, ਸੰਗਰੀਆ ਮੰਡੀ ਦੇ।
ਹਾਂ, ਇਹ 2 ਕੁਇੰਟਲ 75 ਕਿਲੋ ਦੇ ਹਲ ਨੇ।
ਇਹਨਾਂ ਦਾ weight ਆ 2 ਕੁਇੰਟਲ 75 ਕਿਲੋ।
ਇਹ ਵਧੀਆ। ਹਾਂ, ਕੰਮ ਕਰਦੇ ਨੇ, ਬਹੁਤ ਹੈਵੀ ਨੇ, ਦੋਵੇਂ ਪਾਸਿਓਂ ਸੁਰੀਆਂ ਨਵੀਆਂ ਨੇ।
ਉਹ ਛੁਰੀਆਂ ਜਮਾ ਨਵੀਆਂ। ਓਕੇ।
ਇਹਨਾਂ ਤੇ ਮਾਰੇਗਾ ਕੱਲੇ ਕੱਲੇ ਤੇ ਮੋਹਰਾਂ ਲੱਗੀਆਂ ਹੋਈਆਂ ਨੇ। 2 ਕੁਇੰਟਲ 75 ਕਿਲੋ ਦੇ ਨੇ ਬਾਈ, ਉਹ 45,000 ਦੇ ਦਿੰਦੇ ਆ ਨਵੇਂ।
ਨਵੇਂ।
ਹਾਂ, ਆਪਾਂ 28 ਦੇ ਕਹਿੰਦੇ, ਆਪਾਂ 25 ਦੇ ਦੇ ਦਾਂਗੇ।
ਆਪਾਂ ਕਿੰਨੇ ਦੇ ਦੇਵਾਂਗੇ? ਲੈ ਮਿੱਤਰੋ, 25,000 ਦੇ ਹਲ ਲੈ ਜਿਓ ਯਾਰ ਹਨਾ।
ਆਹੋ, ਕਿਸੇ ਨੇ ਇਹਨਾਂ ਦਾ ਕਿਹੜਾ ਕੁਛ ਵਿਗੜਿਆ ਬਾਈ। ਪੇਂਟ ਪੂੰਟ ਵਧੀਆ ਨਵਾਂ ਪਿਆ ਹਲ, ਕਿਤੋਂ ਕੋਈ ਫਾਲਾ ਕੁਛ ਵੀ ਨਹੀਂ, ਵਿੰਗਾ ਵੀ ਨਹੀਂ ਹੈਗਾ, ਐਨ ਪੂਰੇ ਪੱਧਰੇ ਖੜੇ ਆ।
ਹਾਂ ਬਿਲਕੁਲ। ਤੇ ਲੋ ਮਿੱਤਰੋ, ਦੁਬਾਰੇ ਫੇਰ ਦੱਸ ਦਿੰਨੇ ਹਾਂ, ਅਸੀਂ ਖੜੇ ਆ ਦਿੱਤੂਪੁਰ ਜੱਟਾਂ। ਇਹ ਭਾਦਸੋਂ ਤੋਂ ਜਿਹੜਾ ਪਟਿਆਲੇ ਨੂੰ ਰੋਡ ਜਾਂਦਾ, ਉਸ ਰੋਡ ਤੇ ਪਿੰਡ ਪੈ ਜਾਂਦਾ ਹਨਾ।
ਉਹਦੇ ਤੇ ਆ, ਹਾਂ ਜੀ। ਡਿਸਟ੍ਰਿਕਟ ਆਪਣਾ ਪਟਿਆਲਾ ਤੇ ਤਹਿਸੀਲ ਨਾਭਾ ਪੈਂਦਾ, ਸਬ ਤਹਿਸੀਲ ਆਪਣੇ ਭਾਦਸੋਂ ਪੈ ਜਾਂਦੀ ਆ।
ਡਿਸਟ੍ਰਿਕਟ ਪਟਿਆਲਾ ਜੀ। ਠੀਕ ਹੈ ਜੀ।
ਇਹ ਹੌਲੈਂਡ ਟਰੈਕਟਰ ਆ ਬਾਈ।
ਇਹ ਕਿੰਨਾ ਮਾਡਲ ਹੈ ਜੀ?
ਇਹ ਮਾਡਲ ਹੈਗਾ ਵੀਰੇ, ਲਾ ਕੇ ਚੱਲੋ ਵੀ 2008।
8 ਜੀ।
ਹਾਂ।
ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਹੈਗੀ ਆ ਜੀ 3.5 ਲੱਖ ਰੁਪਏ।
3.5 ਲੱਖ। ਨੰਬਰ ਤਾਂ ਪੰਜਾਬ ਦੇ ਹੋਊ?
ਹਾਂ, ਨੰਬਰ ਪੰਜਾਬ ਆ।
ਓਕੇ,
ਨੰਬਰ ਪੰਜਾਬ ਆ, 8 ਮਾਡਲ, ਕਾਪੀ 9 ਦੀ ਆ।
ਠੀਕ ਹੈ ਜੀ।
ਆਪਾਂ ਪਰ 8 ਹੀ ਕਹਾਂਗੇ, 8।
ਠੀਕ ਹੈ ਜੀ।
ਹਾਂ ਜੀ।
ਲੈ ਮਿੱਤਰੋ, ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਬਣਦੇ ਆ ਯਾਰ, ਜੇ ਕਿਸੇ ਸੱਜਣ ਨੇ ਕੋਈ ਟਰੈਕਟਰ।
3.5 ਦਾ 3 ਸਪੀਡ ਆ ਬਾਈ।
3 ਸਪੀਡ ਹੈ।
ਹਾਂ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ।
ਓਕੇ।
ਟਾਇਰ ਅੱਧੇ ਟਾਇਰ ਆ, ਮੁਰਲੇ ਚੱਲ ਵੱਧ ਹੋਣਗੇ, ਕਿਤੇ ਚਾਬੀ ਨਹੀਂ ਟਰੈਕਟਰ ਨੂੰ, ਹਜੇ ਚੰਗਾ ਟਰੈਕਟਰ ਆ।
ਹੂੰ, ਬਿਲਕੁਲ ਬਿਲਕੁਲ, ਹਨਾ।
ਹਾਂ ਜੀ ਹਾਂ।
ਤੇ ਲਓ ਮਿੱਤਰੋ, ਕਰ ਲਿਓ ਸੰਪਰਕ ਜੇ ਕਿਸੇ ਸੱਜਣ ਨੇ ਕੋਈ ਟਰੈਕਟਰ ਲੈਣਾ ਹਨਾ, ਤੇ ਕੋਈ ਵੇਚਣਾ ਹੁੰਦਾ ਤਾਂ ਵੀ ਬਾਈ ਉਰੀ ਇੱਥੇ ਵਿੱਚ ਟਰੈਕਟਰ ਕੱਟ ਲੈਂਦੇ ਹੁੰਦੇ ਨੇ ਦੁਬਾਰੇ।
ਹਾਂ, ਵਿੱਚ ਵੀ ਕੱਟ ਲੈਂਦੇ, ਕਹਿੰਦੇ ਵੇਚਣਾ ਤਾਂ ਵੀ ਕਰ ਸਕਦਾ ਗਾ।
ਹਾਂ, ਜਿਹੜਾ ਸੱਜਣ 50 ਕਿਲੋਮੀਟਰ ਤੋਂ ਦੂਰੋਂ ਆਊਗਾ ਉਹਨੂੰ 1000 ਦਾ ਤੇਲ ਵੀ ਪਵਾ ਕੇ ਦਿੰਦੇ ਆ।
ਘਰ ਤੱਕ ਜਾਣ ਜੋਗਾ ਤੇਲ ਪਾ ਕੇ ਦੇਵਾਂਗੇ ਬਾਈ।
ਹਾਂ, ਘਰ ਜੋਗਾ ਪਵਾ ਦਿੰਦੇ ਆ ਹਨਾ।
ਹਾਂ ਜੀ, ਬਿਲਕੁਲ।
ਤੇ ਕਰ ਦੋ ਸੱਜਣੋ ਸ਼ੇਅਰ, ਬਹੁਤ ਘੈਂਟ ਟਰੈਕਟਰ ਹੁੰਦੇ ਆ। ਬਾਕੀ ਆਥਣ ਸਵੇਰ ਆਪਾਂ ਬਾਈ ਹੋਰਾਂ ਦੀ ਵੀਡੀਓ ਅਪਲੋਡ ਕਰਦੇ ਹਾਂ, ਹੋਰ ਵੀ ਘੈਂਟ ਘੈਂਟ ਟਰੈਕਟਰ ਦਿਖਾਵਾਂਗੇ ਉਹਦੇ ਵਿੱਚ। ਕਰ ਲਓ ਪੇਜ ਨੂੰ ਫੋਲੋ ਤੇ ਸ਼ੇਅਰ ਕਰ ਦਿਓ ਜੀ।
ਠੀਕ ਹੈ ਬਾਈ, ਓਕੇ।
ਧੰਨਵਾਦ।